ਹਾਂਜੀ ਦੋਸਤੋ, ਅਸੀਂ ਬ੍ਰਿਜ ਦੀ ਉਸ ਜਗ੍ਹਾ ਤੇ ਖੜੇ ਹਾਂ ਜਿਹੜਾ ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਮੈਂ ਤੁਹਾਨੂੰ ਬ੍ਰਿਜ ਦਾ ਜਿਹੜਾ ਜੰਗਲਾ, ਉਹਦੇ ਵਿੱਚ ਦੀ ਇੱਕ ਝੀਸ ਦਿਖਾਉਣਾ, ਵਿਰਲ ਦਿਖਾਉਣਾ। ਇਹ ਉਹ ਵਿਰਲ ਹੈ, ਜਦੋਂ ਕੋਈ ਵੱਡਾ ਜਹਾਜ਼ ਆਉਂਦਾ ਹੈ, ਉੱਚਾ ਜਿਹੜਾ ਕਹ ਲਓ ਸਮੁੰਦਰੀ ਬੇੜਾ ਹੁੰਦਾ, ਉਦੋਂ ਇਸ ਪੁਲ ਨੂੰ ਅੱਧੋ ਅੱਧ ਉੱਪਰ ਚੁੱਕਿਆ ਜਾਂਦਾ। ਤੁਹਾਨੂੰ ਤਸਵੀਰ ਦੇ ਵਿੱਚ ਦਿਖਾ ਰਹੇ ਹਾਂ ਕਿ ਇਸ ਤਰ੍ਹਾਂ ਉੱਪਰ ਚੱਕਿਆ ਜਾਂਦਾ। ਇਹ ਉਹ ਜਗ੍ਹਾ ਹੈ ਬਿਲਕੁਲ ਜਿੱਥੋਂ ਇਹ ਬ੍ਰਿਜ ਦੋ ਹਿੱਸਿਆਂ ਦੇ ਵਿੱਚ ਦੁਫਾੜ ਹੋ ਕੇ ਉੱਪਰ ਨੂੰ ਚੱਕਿਆ ਜਾਂਦਾ।
Now this is the very famous.
ਹਾਂਜੀ ਦੋਸਤੋ, ਅਸੀਂ ਬ੍ਰਿਜ ਦੀ ਉਸ ਜਗ੍ਹਾ ਤੇ ਖੜੇ ਹਾਂ ਜਿਹੜਾ ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਮੈਂ ਤੁਹਾਨੂੰ ਬ੍ਰਿਜ ਦਾ ਜਿਹੜਾ ਜੰਗਲਾ, ਉਹਦੇ ਵਿੱਚ ਦੀ ਇੱਕ ਝੀਸ ਦਿਖਾਉਣਾ, ਵਿਰਲ ਦਿਖਾਉਣਾ। ਇਹ ਉਹ ਵਿਰਲ ਹੈ, ਜਦੋਂ ਕੋਈ ਵੱਡਾ ਜਹਾਜ਼ ਆਉਂਦਾ ਹੈ, ਉੱਚਾ ਜਿਹੜਾ ਕਹ ਲਓ ਸਮੁੰਦਰੀ ਬੇੜਾ ਹੁੰਦਾ, ਉਦੋਂ ਇਸ ਪੁਲ ਨੂੰ ਅੱਧੋ ਅੱਧ ਉੱਪਰ ਚੁੱਕਿਆ ਜਾਂਦਾ। ਤੁਹਾਨੂੰ ਤਸਵੀਰ ਦੇ ਵਿੱਚ ਦਿਖਾ ਰਹੇ ਹਾਂ ਕਿ ਇਸ ਤਰ੍ਹਾਂ ਉੱਪਰ ਚੱਕਿਆ ਜਾਂਦਾ। ਇਹ ਉਹ ਜਗ੍ਹਾ ਹੈ ਬਿਲਕੁਲ ਜਿੱਥੋਂ ਇਹ ਬ੍ਰਿਜ ਦੋ ਹਿੱਸਿਆਂ ਦੇ ਵਿੱਚ ਦੁਫਾੜ ਹੋ ਕੇ ਉੱਪਰ ਨੂੰ ਚੱਕਿਆ ਜਾਂਦਾ।
Now this is the very famous.